ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਇੱਕ ਹੋਰ ਕ੍ਰਾਈਮ ਸਟੋਰੀ ਦੇ ਵਿੱਚ, ਇੱਕ ਹੋਰ ਸੱਚੀ ਘਟਨਾ ਪੰਜਾਬ ਦੇ ਨਾਲ ਜੁੜੀ ਹੋਈ ਲੈ ਕੇ ਮੈਂ ਜੁੜਿਆ ਜੀ ਗੁਰਿੰਦਰ। ਸੋ ਅੱਜ ਦੀ ਜਿਹੜੀ ਇਹ ਸੱਚੀ ਕਹਾਣੀ ਸੰਬੰਧ ਰੱਖਦੀ ਹੈ ਜੀ ਜਲੰਧਰ ਜ਼ਿਲ੍ਹੇ ਦੇ ਨਾਲ। ਉੱਥੇ ਇੱਕ ਹੱਸਦਾ ਖੇਡਦਾ ਪਰਿਵਾਰ ਰਹਿ ਰਿਹਾ ਸੀ। ਘਰ ਦਾ ਮੁਖੀ ਨਰੇਸ਼ ਚੌਹਾਨ, ਉਹਦੀ ਪਤਨੀ ਸੁਦੇਸ਼ ਕੁਮਾਰੀ, ਉਹਨਾਂ ਦੇ ਦੋ ਬੇਟੇ, ਵੱਡੇ ਦਾ ਨਾਮ ਸੁਰਿੰਦਰ ਤੇ ਛੋਟੇ ਦਾ ਨਾਮ ਹੈ ਜੀ ਨਰਿੰਦਰ। ਸਮਾਂ ਬੀਤ ਰਿਹਾ ਸੀ, ਪਰਿਵਾਰ ਹੱਸ ਖੇਡ ਰਿਹਾ ਸੀਗਾ, ਵਧੀਆ ਜ਼ਿੰਦਗੀ ਬਤੀਤ ਹੋ ਰਹੀ ਸੀ, ਤਾਂ ਅਚਾਨਕ ਸਮਾਂ ਇੱਕ ਮੋੜ ਲੈਂਦਾ ਤੇ ਜਿਹੜਾ ਘਰ ਦਾ ਮੁਖੀ ਸੀਗਾ ਨਰੇਸ਼ ਚੌਹਾਨ, ਉਹਦੀ ਮੌਤ ਹੋ ਜਾਂਦੀ ਆ। ਹੁਣ ਸਾਰੇ ਘਰ ਦੀ ਜ਼ਿੰਮੇਵਾਰੀ ਆ ਜਿਹੜੀ ਸੁਦੇਸ਼ ਕੁਮਾਰੀ ਦੇ ਉੱਤੇ ਪੈ ਜਾਂਦੀ ਆ। ਬੱਚੇ ਉਦੋਂ ਛੋਟੇ ਸੀਗੇ ਤੇ ਹੌਲੀ-ਹੌਲੀ ਕਿਸੇ ਤਰ੍ਹਾਂ ਵੀ ਕਰਕੇ ਉਹਨੇ ਆਪਣੇ ਬੱਚਿਆਂ ਨੂੰ ਵਧੀਆ ਜ਼ਿੰਦਗੀ ਦਿੱਤੀ, ਪੜ੍ਹਾਇਆ ਲਿਖਾਇਆ ਤੇ ਜਿਹੜਾ ਵੱਡਾ ਮੁੰਡਾ ਸੁਰਿੰਦਰ ਆ, ਉਹ ਕਾਫੀ ਲਾਇਕ ਨਿਕਲਿਆ। ਉਹ ਵੀ ਹੁਣ ਘਰ ਦੀਆਂ ਜ਼ਿੰਮੇਵਾਰੀਆਂ ਸਾਂਭਣ ਲੱਗ ਗਿਆ ਸੀਗਾ ਤੇ ਉਹਨੂੰ ਇੱਕ ਜਦੋਂ ਉਹ ਵੱਡਾ ਹੁੰਦਾ ਵਾ, ਪੜ੍ਹ ਲਿਖ ਕੇ ਉਹ ਕਾਲਜ ਤੋਂ ਬਾਹਰ ਆਉਂਦਾ, ਇੱਕ ਕੰਪਨੀ ਦੇ ਵਿੱਚ ਵਧੀਆ ਨੌਕਰੀ ਮਿਲ ਜਾਂਦੀ ਆ ਤੇ ਉਹਨਾਂ ਦੇ ਘਰ ਦੀ ਹਾਲਤ ਕਾਫੀ ਠੀਕ ਹੋਣ ਲੱਗ ਜਾਂਦੀ ਆ। ਪਰ ਉਹਨੂੰ ਇੱਕ ਫਿਕਰ ਸੀ ਕਿ ਜਿਹੜਾ ਛੋਟਾ ਮੁੰਡਾ ਨਰਿੰਦਰ ਆ, ਉਹਨੂੰ ਵੀ ਸੈੱਟ ਕਰਨਾ ਵੀ ਇਹਦਾ ਵੀ ਕਿਤੇ ਕੁਝ ਬਣ ਜੇ, ਕਿਉਂਕਿ ਪੜ੍ਹਿਆ ਲਿਖਿਆ ਉਹ ਜ਼ਿਆਦਾ ਨਹੀਂ, ਪਰ ਉਹਦੇ 'ਚ ਇੱਕ ਹੁਨਰ ਸੀ ਜਿਹੜਾ ਸਿਲਾਈ ਤੇ ਕਢਾਈ ਕਰਨ ਵਾਲਾ। ਹੁਣ ਜਿਹੜਾ ਵੱਡਾ ਉਹਦਾ ਭਰਾ ਵਾ ਸੁਰਿੰਦਰ, ਇਹ ਚਾਹੁੰਦਾ ਸੀ ਕਿ ਨਰਿੰਦਰ ਚਲੋ ਇਹੀ ਕੰਮ ਕਿਸੇ ਨਾ ਕਿਸੇ ਤਰੀਕੇ ਕਰਨ ਲੱਗ ਜੇ ਜਿਹਦੇ 'ਚ ਇਹਦਾ ਇੰਟਰਸਟ ਆ ਤੇ ਜਿਹਦੇ 'ਚ ਇਹਦੀ ਖੂਬੀ ਆ। ਉਹ ਕੀ ਕਰਦਾ ਜੀ, ਇਹਨੂੰ ਇੱਕ ਸਿਲਾਈ ਮਸ਼ੀਨ ਲੈ ਕੇ ਦਿੰਦਾ ਵਾ ਪੈਸੇ ਇਕੱਠੇ ਕਰਕੇ। ਜਦੋਂ ਸਿਲਾਈ ਮਸ਼ੀਨ ਲੈ ਕੇ ਦਿੰਦਾ ਤਾਂ ਨਰਿੰਦਰ ਜਿਹੜੇ ਸੂਟਾਂ ਦੇ ਕੱਪੜੇ ਲੈ ਕੇ ਆਉਂਦਾ, ਸੂਟ ਸਿਉਣ ਲੱਗ ਜਾਂਦਾ ਵਾ। ਬਹੁਤ ਵਧੀਆ ਸੂਟ ਸਿਉਂਦਾ ਸੀ, ਹੱਥ ਬੜਾ ਸਾਫ਼ ਸੀਗਾ, ਪਰ ਉਹਦੇ ਜਿਹੜੇ ਸੂਟ ਉਹ ਸਿਉਂਦਾ ਸੀ, ਮਤਲਬ ਉਹ ਪੇਂਡੂ ਲੋਕ ਜਿਹੜੇ ਪਸੰਦ ਵੱਧ ਕਰਦੇ ਸੀ। ਉਹਦੀ ਜਿਹੜੀ ਉਹ ਸਿਲਾਈ ਇਸ ਤਰੀਕੇ ਦੇ ਨਾਲ ਕਰਦਾ ਸੀ, ਸ਼ਹਿਰੀ ਲੋਕ ਉਹਨੂੰ ਘੱਟ ਪਸੰਦ ਕਰਦੇ ਸੀ। ਹੁਣ ਉਹ ਇਹ ਚਾਹੁੰਦਾ ਸੀ ਵੀ ਇਹ ਇੱਕ ਵਪਾਰ ਉਹਦਾ ਬਣ ਜਾਵੇ ਬਹੁਤ ਵਧੀਆ ਲੈਵਲ ਤੇ, ਤੇ ਉਹਦੀ ਸ਼ੁਰੂਆਤ ਉਹ ਪਿੰਡ-ਪਿੰਡ ਜਾ ਕੇ ਸੂਟ ਵੇਚਣ ਤੋਂ ਕਰਨਾ ਚਾਹੁੰਦਾ ਸੀ। ਪਰ ਉਹਦੇ ਕੋਲ ਸਾਈਕਲ ਸੀਗਾ ਤੇ ਉਹਨੂੰ ਇਹ ਦਿੱਕਤ ਲੱਗਦੀ ਸੀ ਕਿ ਸਾਈਕਲ ਦੇ ਉੱਤੇ ਉਹ ਦੂਰ ਦੇ ਪਿੰਡਾਂ ਤੱਕ ਨਹੀਂ ਜਾ ਸਕੂਗਾ, ਨੇੜੇ ਤੇੜੇ ਦੇ ਜਿਹੜੇ ਪਿੰਡ ਆ ਉੱਥੇ ਹੀ ਘੁੰਮ ਸਕੂਗਾ। ਆਪਣੇ ਭਰਾ ਨੂੰ ਕਹਿੰਦਾ ਵੀ ਜੇ ਤੂੰ ਮੈਨੂੰ ਸਿਲਾਈ ਮਸ਼ੀਨ ਲੈ ਕੇ ਦਿੱਤੀ ਸੀ ਤੇ ਹੁਣ ਮੈਨੂੰ ਮੋਟਰਸਾਈਕਲ ਵੀ ਲੈ ਕੇ ਦੇ ਦੇ, ਮੈਂ ਦੂਰ ਦੂਰ ਜਾ ਕੇ ਇਹ ਵਪਾਰ ਆ ਜਿਹੜਾ ਉਹ ਕਰੂੰਗਾ ਤੇ ਇਸ ਵਪਾਰ ਨੂੰ ਮੈਂ ਹੌਲੀ ਹੌਲੀ ਵਧਾਊਂਗਾ, ਮੈਨੂੰ ਆਪਣੇ ਆਪ ਤੇ ਯਕੀਨ ਆ। ਸੁਰਿੰਦਰ ਕਿਸੇ ਵੀ ਤਰ੍ਹਾਂ ਉਹਨੂੰ ਮੋਟਰਸਾਈਕਲ ਵੀ ਲੈ ਦਿੰਦਾ। ਹੁਣ ਨਰਿੰਦਰ ਬਹੁਤ ਖੁਸ਼ ਸੀ, ਬਹੁਤ ਮਿਹਨਤ ਦੇ ਨਾਲ ਉਹ ਕੰਮ ਕਰਨ ਲੱਗ ਗਿਆ ਸੀ, ਵਧੀਆ ਵਧੀਆ ਸੂਟ ਉਹ ਸਿਉਂਦਾ ਸੀ ਤੇ ਜਿਹੜੇ ਵੀ ਪਿੰਡ ਦੂਰ ਦੂਰ ਦੇ, ਨੇੜੇ ਨੇੜੇ ਦੇ, ਉੱਥੇ ਉਹ ਗੇੜਾ ਲਾਉਣ ਜਾਂਦਾ ਸੀ, ਮਤਲਬ ਸੂਟ ਸਿਉਂ ਕੇ ਇਕੱਠੇ ਕਰਕੇ ਉਹਨਾਂ ਨੂੰ ਵੇਚਣ ਜਾਂਦਾ ਹੁੰਦਾ ਸੀਗਾ।
ਇਸੇ ਦੌਰਾਨ ਜੀ ਇੱਕ ਦਿਨ ਉਹ ਪਿੰਡ ਨੰਗਲ ਲਾਹੌਰਾ ਵਿਖੇ ਪਹੁੰਚਦਾ ਜੀ। ਉੱਥੇ ਦੀਆਂ ਔਰਤਾਂ ਇਹਨੂੰ ਘੇਰ ਲੈਂਦੀਆਂ ਨੇ ਕਿ ਉਹਨਾਂ ਨੇ ਸੂਟ ਦੇਖਣੇ ਆ। ਉਹਨਾਂ ਵਿੱਚ ਇੱਕ ਔਰਤ ਸੀਗੀ ਜੀ ਭੋਲੀ, ਜਿਹਦਾ ਨਾਮ ਸੀ ਭੋਲੀ, ਤੇ ਉਹ ਨਰਿੰਦਰ ਨੂੰ ਕਹਿੰਦੀ ਆ ਵੀ ਤੂੰ ਮੇਰੇ ਘਰ ਮੇਰੇ ਨਾਲ ਚੱਲ, ਵੀ ਮੇਰੀਆਂ ਕੁੜੀਆਂ ਵੀ ਨੇ, ਉਹ ਵੀ ਤੇਰੇ ਸੂਟ ਦੇਖ ਲੈਣਗੀਆਂ ਤੇ ਨਾਲੇ ਮੈਂ ਤੈਨੂੰ ਚਾਹ ਪਾਣੀ ਵੀ ਪਿਲਾ ਦੂੰਗੀ। ਉਹਦੀ ਗੱਲ ਸੁਣ ਕੇ ਉਹ ਭੋਲੀ ਦੇ ਘਰੇ ਚਲਿਆ ਜਾਂਦਾ। ਉੱਥੇ ਜਾ ਕੇ ਉਹਨਾਂ ਨੂੰ ਸੂਟ ਦਿਖਾਉਂਦਾ ਤੇ ਭੋਲੀ ਦੇ ਪੰਜ ਕੁੜੀਆਂ ਸੀ, ਉਹਦੇ ਵਿੱਚੋਂ ਇੱਕ ਕੁੜੀ ਦਾ ਨਾਮ ਸੀਗਾ ਜੀ ਸ਼ਮਾ। ਸ਼ਮਾ ਆਉਂਦੀ ਆ, ਸੂਟ ਦੇਖਦੀ ਆ, ਪਸੰਦ ਕਰਦੀ ਆ ਤੇ ਉਹਨੂੰ ਕਾਫੀ ਵਧੀਆ ਜਿਹੜੇ ਉਹ ਸੂਟ ਲੱਗਦੇ ਨੇ। ਉਹ ਜਵਾਨ ਉਮਰ ਸੀ ਉਹਦੀ ਤੇ ਉਧਰੋਂ ਨਰਿੰਦਰ ਵੀ ਜਵਾਨ ਸੀ। ਇੱਕ ਦੂਜੇ ਵੱਲ ਦੇਖਦੇ ਆ ਤਾਂ ਅਟਰੈਕਸ਼ਨ ਉਹਨਾਂ ਦੀ ਹੋ ਜਾਂਦੀ ਆ, ਇੱਕ ਦੂਜੇ ਵੱਲ ਖਿੱਚ ਹੋ ਜਾਂਦੀ ਆ। ਸ਼ਮਾ ਵੀ ਵਾਰ-ਵਾਰ ਨਰਿੰਦਰ ਨੂੰ ਹੋਰ ਨਜ਼ਰ ਨਾਲ ਦੇਖ ਰਹੀ ਸੀ ਤੇ ਉਧਰੋਂ ਨਰਿੰਦਰ ਵੀ ਸ਼ਮਾ ਨੂੰ ਪਸੰਦ ਕਰ ਬੈਠਾ ਸੀਗਾ ਤੇ ਉਹ ਵੀ ਹੋਰ ਨਜ਼ਰ ਨਾਲ ਉਹਨੂੰ ਦੇਖਣ ਲੱਗ ਗਿਆ ਸੀ। ਉਹ ਉਸ ਦਿਨ ਸੂਟ ਦੇ ਕੇ ਉੱਥੋਂ ਚਲਿਆ ਜਾਂਦਾ ਜੀ। ਹੁਣ ਨਾ ਜਿੱਦਾਂ ਇੱਕ ਤਾਂਘ ਹੁੰਦੀ ਆ ਉਹਨੂੰ ਦੇਖਣ ਦੀ, ਤਾਂ ਵੈਸੇ ਨਰਿੰਦਰ ਬਹੁਤ ਘੱਟ ਕਰਦਾ ਸੀ ਕਿ ਇੱਕ ਪਿੰਡ 'ਚ ਜਾ ਕੇ ਕਾਫੀ ਦੇਰ ਬਾਅਦ ਉੱਥੇ ਜਾਂਦਾ ਸੀਗਾ, ਪਰ ਇਸ ਪਿੰਡ ਦੇ ਵਿੱਚ ਜਿਹੜਾ ਸ਼ਮਾ ਦਾ ਪਿੰਡ ਸੀ, ਉੱਥੇ ਉਹ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਜਾਣ ਲੱਗ ਗਿਆ। ਤੇ ਸਾਰੀਆਂ ਔਰਤਾਂ ਕਿਸੇ ਨੇ ਸੂਟ ਲੈਣੇ ਹੁੰਦੇ ਸੀ, ਕਿਸੇ ਨੇ ਨਹੀਂ ਲੈਣੇ ਹੁੰਦੇ ਸੀ, ਉਹ ਸ਼ਮਾ ਹੋਰਾਂ ਦੇ ਘਰ ਦੇ ਬਾਹਰ ਆਪ ਹੀ ਰੁਕ ਜਾਂਦਾ ਸੀ, ਉਹਨਾਂ ਨੂੰ ਆਵਾਜ਼ ਮਾਰ ਲੈਂਦਾ ਸੀ ਕਿ ਭਾਈ ਸੂਟ ਦੇਖ ਲਓ। ਉਹ ਵੀ ਉਹਨੂੰ ਭੋਲੀ ਆ ਜਿਹੜੀ ਉਹਦੀ ਮਾਂ ਅੰਦਰ ਲੈ ਜਾਂਦੀ ਸੀ, ਉਹਦੇ ਨਾਲ ਕਹਿ ਲਓ ਵੀ ਹੁਣ ਜਿਹੜਾ ਰਾਬਤਾ ਉਹਨਾਂ ਦਾ ਆਮ ਜਿਹਾ ਹੋ ਗਿਆ ਸੀ, ਖੁੱਲ੍ਹ ਗਏ ਸੀ ਇੱਕ ਦੂਜੇ ਦੇ ਨਾਲ, ਕਾਫੀ ਵਾਰ ਮਿਲ ਚੁੱਕੇ ਸੀ। ਉਹਨੂੰ ਚਾਹ ਪਾਣੀ ਪਿਲਾਉਂਦੀ, ਸੂਟ ਵੀ ਜੇ ਉਹਨੂੰ ਪਸੰਦ ਆਂਦਾ ਕੋਈ ਲੈ ਲੈਂਦੀ। ਤੇ ਹੁਣ ਜਿਹੜਾ ਸ਼ਮਾ ਤੇ ਨਰਿੰਦਰ ਦੀ ਵੀ ਆਪਸ ਦੇ ਵਿੱਚ ਗੱਲਬਾਤ ਸ਼ੁਰੂ ਹੋ ਗਈ ਸੀ ਤੇ ਇਹ ਗੱਲਬਾਤ ਜੀ ਪਿਆਰ ਦੇ ਵਿੱਚ ਬਦਲ ਜਾਂਦੀ ਆ, ਦੋਨੋਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਂਦੇ ਨੇ। ਹੁਣ ਨਰਿੰਦਰ ਇਸ ਗੱਲ ਤੋਂ ਡਰਦਾ ਸੀ ਕਿ ਉਹ ਸਿੱਧਾ ਇਸ ਕੁੜੀ ਦਾ ਹੱਥ ਕਿਵੇਂ ਮੰਗੂਗਾ। ਉਹ ਇੱਕ ਵਿਚੋਲਾ ਲੱਭਦਾ, ਵਿਚੋਲਾ ਲੱਭ ਕੇ ਉਹਨੂੰ ਭੋਲੀ ਦੇ ਘਰ ਜਾਣੀ ਕਿ ਸ਼ਮਾ ਦਾ ਰਿਸ਼ਤਾ ਲੈਣ ਦੇ ਲਈ ਭੇਜਦਾ ਵਾ। ਉਹਨੂੰ ਬੜੀ ਉਮੀਦ ਸੀ ਕਿ ਮੇਰਾ ਕੰਮਕਾਰ ਸੈੱਟ ਆ, ਚੰਗਾ ਪਰਿਵਾਰ ਆ, ਮੇਰਾ ਭਰਾ ਵੀ ਨੌਕਰੀ ਕਰਦਾ ਵਾ, ਵੀ ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ, ਮੈਂ ਜਵਾਨ ਵੀ ਆ ਤੇ ਮੇਰਾ ਇਹ ਕਰਦੇ ਵੀ ਬਹੁਤ ਨੇ ਹੁਣ, ਤੇ ਉਹਨੂੰ ਪੂਰਾ ਯਕੀਨ ਸੀ ਕਿ ਹਾਂ ਹੋਊਗੀ ਉਹਦੀ ਮਾਂ ਵੱਲੋਂ। ਪਰ ਦੋਸਤੋ ਇਹਦੇ ਉਲਟ ਹੋ ਜਾਂਦਾ, ਭੋਲੀ ਸ਼ਮਾ ਦੀ ਮਾਂ ਰਿਸ਼ਤੇ ਨੂੰ ਕੋਰੀ ਨਾ ਕਰ ਦਿੰਦੀ ਆ। ਨਰਿੰਦਰ ਨੂੰ ਬਹੁਤ ਜ਼ਿਆਦਾ ਦੁੱਖ ਲੱਗਦਾ, ਉੱਧਰ ਸ਼ਮਾ ਨੂੰ ਵੀ ਬਹੁਤ ਜ਼ਿਆਦਾ ਦੁੱਖ ਲੱਗਦਾ ਇਸ ਗੱਲ ਦਾ ਕਿ ਉਹਦੀ ਮਾਂ ਨੇ ਜਵਾਬ ਦੇਤਾ। ਪਰ ਦੋਨੋਂ ਇੱਕ ਦੂਜੇ ਨੂੰ ਪਿਆਰ ਤਾਂ ਹੁਣ ਕਰ ਹੀ ਬੈਠੇ ਸੀ। ਕੀ ਫੈਸਲਾ ਕਰਦੇ ਨੇ ਕਿ ਇਹ ਘਰ ਤੋਂ ਭੱਜ ਕੇ ਵਿਆਹ ਕਰਵਾ ਲੈਣਗੇ। ਨਰਿੰਦਰ ਸ਼ਮਾ ਨੂੰ ਲੈ ਕੇ ਚੰਡੀਗੜ੍ਹ ਚਲਿਆ ਜਾਂਦਾ ਤੇ ਉੱਥੇ ਜਾ ਕੇ ਦੋਨੋਂ ਕੋਰਟ ਮੈਰਿਜ ਕਰਵਾ ਲੈਂਦੇ ਨੇ।
ਕੋਰਟ ਮੈਰਿਜ ਕਰਵਾਉਣ ਤੋਂ ਬਾਅਦ ਜੀ ਨਰਿੰਦਰ ਇੱਕ ਹੋਟਲ ਦਾ ਬੜਾ ਖੂਬਸੂਰਤ ਕਮਰਾ ਬੁੱਕ ਕਰਦਾ ਆਪਣੀ ਸੁਹਾਗ ਰਾਤ ਮਨਾਉਣ ਦੇ ਲਈ। ਵਿਆਹ ਦੀ ਜਿਹੜੀ ਪਹਿਲੀ ਰਾਤ ਬਹੁਤ ਖਾਸ ਹੁੰਦੀ ਆ ਨਵੇਂ ਵਿਆਹੇ ਜੋੜੇ ਦੇ ਲਈ, ਉਹ ਬਹੁਤ ਚਿਰਾਂ ਤੋਂ ਬੰਦੇ ਨੇ ਉਹ ਪਲ ਉਡੀਕਿਆ ਹੁੰਦਾ ਵਾ, ਜ਼ਿੰਦਗੀ ਦਾ ਇੱਕ ਕੀਮਤੀ ਪਲ ਹੁੰਦਾ ਵਾ। ਉਹ ਪਲ ਉਹਦੇ ਲਈ ਆਇਆ ਸੀ, ਨਰਿੰਦਰ ਲਈ ਵੀ ਤੇ ਸ਼ਮਾ ਲਈ ਵੀ। ਬਹੁਤ ਚਾਵਾਂ ਦੇ ਨਾਲ ਜਦੋਂ ਹੋਟਲ ਦੇ ਕਮਰੇ ਦੇ ਵਿੱਚ ਉਹ ਪਹੁੰਚਦੇ ਆ, ਨਰਿੰਦਰ ਬਹੁਤ ਜ਼ਿਆਦਾ ਖੁਸ਼ ਸੀ, ਖੁਸ਼ ਸ਼ਮਾ ਵੀ ਸੀ, ਪਰ ਇਹੋ ਜਿਹਾ ਸੀਕਰਟ ਇੱਕ ਸ਼ਮਾ ਦਾ ਉਦੋਂ ਸੁਹਾਗ ਰਾਤ ਨੂੰ ਖੁੱਲ੍ਹ ਜਾਂਦਾ ਕਿ ਨਰਿੰਦਰ ਜੋ ਕਦੇ ਸੁਪਨੇ ਦੇ ਵਿੱਚ ਵੀ ਸੋਚ ਨਹੀਂ ਸੀ ਸਕਦਾ, ਕਿਉਂਕਿ ਜਿਹੜੀ ਸ਼ਮਾ ਸੀ ਉਹ ਕੁੜੀ ਨਹੀਂ ਸੀ, ਉਹ ਇੱਕ ਕਿੰਨਰ ਸੀ। ਤੇ ਇਹ ਭੇਦ ਉਹਦਾ ਉਸ ਰਾਤ ਨੂੰ, ਪਹਿਲੀ ਰਾਤ ਨੂੰ ਹੀ ਖੁੱਲ੍ਹ ਗਿਆ ਸੀ। ਨਰਿੰਦਰ ਤਾਂ ਜਿਵੇਂ ਇਹ ਪਤਾ ਲੱਗਣ ਤੋਂ ਬਾਅਦ ਸੁੰਨ ਹੋ ਗਿਆ ਬਿਲਕੁਲ। ਉਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਵਾ ਜੀ ਸ਼ਮਾ ਦੇ ਉੱਤੇ ਕਿ ਐਡੀ ਵੱਡੀ ਸੱਚਾਈ ਉਹਨੇ ਉਹਦੇ ਤੋਂ ਕਿਉਂ ਲੁਕੋਈ। ਉਹਦਾ ਬਹੁਤ ਵਿਰੋਧ ਕਰਦਾ, ਬਹੁਤ ਉਹਨੂੰ ਮਾੜਾ ਭਲਾ ਕਹਿੰਦਾ ਵਾ ਤੇ ਆਖਿਰ ਆਪਣਾ ਗੁੱਸਾ ਸ਼ਾਂਤ ਕਰਦਾ ਹੋਇਆ ਕਹਿ ਦਿੰਦਾ ਕਿ ਕੱਲ੍ਹ ਸਵੇਰ ਹੁੰਦਿਆਂ ਸਾਰ ਤੂੰ ਆਪਣੇ ਪਿੰਡ ਵਾਪਸ ਚਲੀ ਜਾ ਆਪਣੀ ਮਾਂ ਦੇ ਕੋਲ, ਅੱਜ ਤੋਂ ਹੀ ਤੇਰੇ ਤੇ ਮੇਰੇ ਰਾਸਤੇ ਅਲੱਗ ਨੇ, ਮੇਰਾ ਤੇਰੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈਗਾ। ਸ਼ਮਾ ਸਵੇਰ ਹੁੰਦਿਆਂ ਹੀ ਆਪਣੇ ਪਿੰਡ ਵਾਪਸ ਆ ਜਾਂਦੀ ਆ। ਮੈਂ ਸ਼ੁਰੂਆਤ ਦੇ ਵਿੱਚ ਤੁਹਾਨੂੰ ਨਹੀਂ ਦੱਸਿਆ, ਇਹ ਗੱਲ ਜਿਹੜੀ ਮੈਂ ਕਰ ਰਿਹਾ 2003 ਦੇ ਆਸ-ਪਾਸ ਦੀ ਆ। ਉਹ ਪਿੰਡ ਵਾਪਸ ਆਉਂਦੀ ਆ, ਆਪਣੀ ਮਾਂ ਤੋਂ ਮਾਫੀ ਮੰਗਦੀ ਆ। ਹੁਣ ਮਾਂ ਵਾ, ਉਹ ਕੀ ਕਰ ਸਕਦੀ ਸੀ, ਉਹਨੂੰ ਪਤਾ ਲੱਗ ਗਿਆ ਸੀ ਕਿ ਕੁੜੀ ਨੇ ਗਲਤੀ ਕੀਤੀ ਆ, ਉਹਨੂੰ ਮਾਫ ਕਰਕੇ ਫੇਰ ਘਰੇ ਉਹ ਰੱਖ ਲੈਂਦੀ ਆ। ਉਧਰ ਨਰਿੰਦਰ ਦਾ ਇੰਨਾ ਦਿਲ ਟੁੱਟ ਜਾਂਦਾ, ਉਹ ਫੈਸਲਾ ਕਰਦਾ ਕਿ ਅੱਜ ਤੋਂ ਬਾਅਦ ਉਹ ਕਦੇ ਵਿਆਹ ਹੀ ਨਹੀਂ ਕਰਾਊਗਾ, ਕਿਸੇ ਕੁੜੀ ਨਾਲ ਉਹਦਾ ਵਾਹ ਨਹੀਂ ਪਊਗਾ। ਤੇ ਉਹ ਹੁਣ ਜਲੰਧਰ ਸ਼ਹਿਰ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ ਸੀ। ਉਹ ਆਪਣੀ ਮਾਂ ਨੂੰ ਲੈ ਕੇ ਦਿੱਲੀ ਚਲਿਆ ਜਾਂਦਾ, ਉੱਥੇ ਆਟੋ ਚਲਾਉਣ ਲੱਗ ਜਾਂਦਾ। ਪਰ ਉਹਦਾ ਸੁਰਿੰਦਰ ਜਿਹੜਾ ਵੱਡਾ ਭਰਾ, ਉਹ ਉੱਥੇ ਜਲੰਧਰ 'ਚ ਹੀ ਨੌਕਰੀ ਕਰ ਰਿਹਾ। ਜਿਹੜੀ ਸ਼ਮਾ, ਉਹਦੇ ਘਰ ਦੀ ਹਾਲਤ ਵੀ ਖਰਾਬ ਹੋਣ ਲੱਗਦੀ ਆ ਤੇ ਬਹੁਤ ਪੈਸੇ ਵਜੋਂ ਤੰਗੀ ਹੋ ਜਾਂਦੀ ਆ ਉਹਨਾਂ ਦੇ ਘਰ। ਤੇ ਸ਼ਮਾ ਇੱਕ ਆਰਕੈਸਟਰਾ ਗਰੁੱਪ ਜੁਆਇਨ ਕਰ ਲੈਂਦੀ ਆ, ਉੱਥੇ ਉਹ ਡਾਂਸਰ ਦਾ ਕੰਮ ਕਰਨ ਲੱਗ ਜਾਂਦੀ ਆ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲੱਗ ਜਾਂਦੀ ਆ। ਕਾਫੀ ਉਹਨੇ ਆਪਣੀ ਜ਼ਿੰਮੇਵਾਰੀ ਸਾਂਭੀ ਤੇ ਘਰ ਦੀ ਹਾਲਤ ਠੀਕ ਕੀਤੀ। ਭਾਵੇਂ ਉਹ ਕਿੰਨਰ ਸੀ ਪਰ ਹੁਸਨ ਉਹਦੇ ਕੋਲ ਰੱਜ ਕੇ ਸੀਗਾ। ਜਦੋਂ ਉਹ ਦਿੱਲੀ ਜਾ ਕੇ ਆਟੋ ਚਲਾ ਰਿਹਾ ਸੀ, ਇੱਧਰ ਸ਼ਮਾ ਡਾਂਸ ਕਰ ਰਹੀ ਸੀ, ਦੋਨਾਂ ਦੀ ਜ਼ਿੰਦਗੀ ਚੰਗੀ ਬੀਤ ਰਹੀ ਸੀ ਤੇ 13 ਸਾਲ ਬੀਤ ਜਾਂਦੇ ਆ, ਲਗਭਗ 2017 ਚੜ੍ਹ ਜਾਂਦਾ ਵਾ। ਤਾਂ ਹੁਣ ਜਿਹੜੀ ਮਾਂ ਵਾ ਨਰਿੰਦਰ ਦੀ, ਸੁਦੇਸ਼ ਕੁਮਾਰੀ, ਉਹ ਬੁੱਢੀ ਹੋ ਚੁੱਕੀ ਆ, ਉਹਨੂੰ ਕਈ ਬਿਮਾਰੀਆਂ ਨੇ ਘੇਰ ਲਿਆ। ਤਾਂ ਹੁਣ ਨਰਿੰਦਰ ਨੂੰ ਬੜਾ ਔਖਾ ਲੱਗ ਰਿਹਾ ਸੀ ਸਾਰਾ ਕੁਝ ਮੈਨੇਜ ਕਰਨਾ। ਉਹਨੇ ਆਟੋ ਵੀ ਚਲਾਉਣਾ ਹੁੰਦਾ ਵਾ, ਖਰਚੇ ਵੀ ਬਹੁਤ ਜ਼ਿਆਦਾ ਵੱਧ ਗਏ ਸੀ, ਉਹਦੇ ਕੋਲੋਂ ਇਹ ਸਾਰਾ ਕੁਝ ਨਹੀਂ ਸੀ ਹੋ ਰਿਹਾ ਮੈਨੇਜ। ਤਾਂ ਸੁਰਿੰਦਰ ਉਹਨੂੰ ਕਹਿੰਦਾ ਵਾ ਕਿ ਤੂੰ ਹੁਣ ਵਾਪਸ ਆ ਜਾ ਜਲੰਧਰ, ਇੱਥੇ ਆ ਕੇ ਕੁਝ ਕਰ ਲਈਂ, ਆਪਾਂ ਦੋਨੋਂ ਰਲ ਕੇ ਜਿਹੜੇ ਮਾਂ ਦੀ ਸੰਭਾਲ ਕਰ ਲਾਂਗੇ।
ਆਪਣੇ ਭਰਾ ਦੇ ਕਹਿਣ ਦੇ ਉੱਤੇ ਜੀ ਉਹ ਵਾਪਸ 13 ਸਾਲਾਂ ਬਾਅਦ ਜਲੰਧਰ ਆ ਜਾਂਦਾ ਵਾ। ਨਰਿੰਦਰ ਇੱਥੇ ਇੱਕ ਕਿਰਾਏ ਦਾ ਮਕਾਨ ਲੈਂਦਾ ਵਾ, ਕਿਉਂਕਿ ਸੁਰਿੰਦਰ ਦਾ ਵਿਆਹ ਹੋ ਚੁੱਕਿਆ ਸੀ, ਹੁਣ ਉਹਨਾਂ ਦੇ ਨਾਲ ਇਹ ਨਹੀਂ ਰਹਿੰਦੇ, ਇਹ ਆਪਣਾ ਕਿਰਾਏ ਦਾ ਮਕਾਨ ਰਹਿੰਦਾ ਤੇ ਆਪਣੀ ਮਾਂ ਨੂੰ ਵੀ ਉੱਥੇ ਹੀ ਰੱਖਦਾ ਵਾ। ਪਰ ਫਿਰ ਵੀ ਸੁਰਿੰਦਰ ਆਪਣੀ ਮਾਂ ਦਾ ਖਿਆਲ ਦੂਜੇ ਘਰ ਦੇ ਵਿੱਚ ਰਹਿ ਕੇ ਵੀ ਰੱਖ ਰਿਹਾ ਸੀਗਾ। ਇੱਕ ਦਿਨ ਕੀ ਹੁੰਦਾ ਹੈ ਕਿ ਸ਼ਮਾ ਜਿੱਥੇ ਵਿਆਹ ਦਾ ਪ੍ਰੋਗਰਾਮ ਲਗਾ ਰਹੀ ਸੀਗੀ, ਅੱਜ 13 ਸਾਲ ਬੀਤ ਗਏ, ਉੱਥੇ ਇਹਨੂੰ ਇੱਕ ਨਰਿੰਦਰ ਦਾ ਵਾਕਫ ਕੋਈ ਸ਼ਖਸ ਮਿਲਦਾ। ਉਹ ਇਹਨੂੰ ਜਦੋਂ ਮਿਲਦਾ ਵਾ ਤੇ ਇਹ ਉਹਦੇ ਬਾਰੇ ਪੁੱਛ ਲੈਂਦੀ ਆ ਕਿ ਨਰਿੰਦਰ ਦਾ ਕੀ ਹਾਲ ਆ, ਤਾਂ ਉਹ ਦੱਸ ਦਿੰਦਾ ਕਿ ਇਹ 13 ਸਾਲ ਦਿੱਲੀ ਲਾ ਕੇ ਆਇਆ ਵਾ, ਹੁਣ ਇਹ ਜਲੰਧਰ ਵਾਪਸ ਆ ਗਿਆ। ਸ਼ਮਾ ਨੂੰ ਲੱਗਦਾ ਕਿ ਇਹਦੇ ਨਾਲ ਗੱਲ ਕਰਨੀ ਚਾਹੀਦੀ ਆ ਨਰਿੰਦਰ ਦੇ ਨਾਲ, ਉਹਦਾ ਨੰਬਰ ਮੰਗਦੀ ਆ ਤੇ ਉਹ ਬੰਦਾ ਉਹਨੂੰ ਦੇ ਵੀ ਦਿੰਦਾ ਨੰਬਰ। ਤੇ ਸ਼ਮਾ ਨੂੰ ਇਹ ਸੀਗਾ ਵੀ ਹੁਣ ਸ਼ਾਇਦ ਉਹਦਾ ਗੁੱਸਾ ਠੰਡਾ ਹੋ ਗਿਆ ਹੋਊਗਾ, ਵੀ ਹੁਣ 13 ਸਾਲ ਬੀਤ ਗਏ, ਸ਼ਾਇਦ ਉਹ ਮੈਨੂੰ ਅਪਣਾ ਲਵੇ। ਇਸ ਉਮੀਦ ਦੇ ਨਾਲ ਉਹ ਫੋਨ ਕਰਦੀ ਆ, ਨਰਿੰਦਰ ਗੱਲ ਕਰਦਾ ਵਾ ਤੇ ਕਹਿੰਦਾ ਤੂੰ ਮੇਰੇ ਘਰ ਦੇ ਵਿੱਚ ਆ ਜਾ, ਆਪਾਂ ਬਹਿ ਕੇ ਸਾਰੀ ਗੱਲਬਾਤ ਕਰਦੇ ਆਂ ਵੀ ਕੀ ਕਰਨਾ ਚਾਹੀਦਾ। ਹੁਣ ਸ਼ਮਾ ਪ੍ਰੋਗਰਾਮ ਤੋਂ ਸਿੱਧਾ ਘਰੇ ਫੋਨ ਕਰਦੀ ਆ ਕਿ ਮੈਨੂੰ ਕੋਈ ਜ਼ਰੂਰੀ ਕੰਮ ਆ, ਮੈਂ ਥੋੜ੍ਹਾ ਜਿਹਾ ਲੇਟ ਹੋ ਜਾਊਂਗੀ, ਤੇ ਚਲੀ ਜਾਂਦੀ ਆ ਨਰਿੰਦਰ ਨੂੰ ਮਿਲਣ ਵਾਸਤੇ ਉਹਦੇ ਕਿਰਾਏ ਦੇ ਘਰ ਦੇ ਉੱਤੇ। ਹੁਣ ਅੱਧੀ ਰਾਤ ਹੋ ਗਈ ਜੀ, ਸ਼ਮਾ ਵਾਪਸ ਨਹੀਂ ਆਉਂਦੀ। ਜਿਹੜੀ ਮਾਂ ਵਾ ਉਹਦੀ ਭੋਲੀ, ਉਹਨੂੰ ਫਿਕਰ ਪੈ ਜਾਂਦੀ ਆ ਤੇ ਜਿਹੜੀਆਂ ਉਹਦੀਆਂ ਹੋਰ ਭੈਣਾਂ ਸੀ ਉਹ ਸਾਰੀਆਂ ਨੂੰ ਫਿਕਰ ਪੈ ਜਾਂਦੀ ਆ ਕਿ ਅੱਧੀ ਰਾਤ ਹੋ ਗਈ, ਇੰਨਾ ਟਾਈਮ ਕਦੇ ਨਹੀਂ ਲੱਗਿਆ, ਨਾ ਉਹਦਾ ਫੋਨ ਮਿਲ ਰਿਹਾ, ਆਖਰ ਸ਼ਮਾ ਗਈ ਤਾਂ ਗਈ ਕਿੱਥੇ? ਸਾਰੀ ਰਾਤ ਉਹਨੂੰ ਲੱਭਦੇ ਨੇ ਕਿੱਥੇ ਗਈ ਉਹਨਾਂ ਦੀ ਧੀ, ਕਿਤੇ ਵੀ ਨਹੀਂ ਲੱਭਦੀ। ਸਾਰੇ ਆਰਕੈਸਟਰਾ ਦੀ ਗਰੁੱਪ ਦੀਆਂ ਜਿੰਨੀਆਂ ਕੁੜੀਆਂ ਸੀ ਉਹ ਸਾਰੀਆਂ ਨੂੰ ਪੁੱਛਿਆ ਜਾਂਦਾ ਤਾਂ ਸ਼ਮਾ ਦਾ ਕਿਤੇ ਵੀ ਜਦੋਂ ਪਤਾ ਨਹੀਂ ਲੱਗਦਾ ਤਾਂ ਉਹ ਅਗਲੇ ਦਿਨ ਸਵੇਰ ਤੱਕ ਜ਼ਰੂਰ ਇੰਤਜ਼ਾਰ ਕਰਦੇ ਨੇ, ਪਰ ਫਿਰ ਵੀ ਜਦੋਂ ਸ਼ਮਾ ਦਾ ਨਹੀਂ ਪਤਾ ਲੱਗਦਾ ਤਾਂ ਇੱਕ ਜਿਹੜੀ ਸਹੇਲੀ ਸੀ ਸ਼ਮਾ ਦੀ, ਉਹ ਕਹਿੰਦੀ ਆ ਕਿ ਮੈਂ ਉਹਦੀ ਐਕਟਿਵਾ ਆ ਫਲਾਣੀ ਜਗ੍ਹਾ ਫਲਾਣੇ ਮੁਹੱਲੇ ਦੇ ਵਿੱਚ ਇੱਕ ਘਰ ਦੇ ਬਾਹਰ ਖੜ੍ਹੀ ਦੇਖੀ ਆ। ਤੇ ਹੁਣ ਜਿਹੜੀ ਭੋਲੀ, ਉਹਦੀਆਂ ਜਿਹੜੀਆਂ ਕੁੜੀਆਂ ਤੇ ਕੁਝ ਹੋਰ ਜਿਹੜੇ ਨਾਲ ਲੋਕ ਉੱਥੇ ਪਹੁੰਚਦੇ ਨੇ ਮੌਕੇ ਤੇ, ਦੇਖਦੇ ਨੇ ਕਿ ਵਾਕਈ ਇਹ ਜਿਹੜੀ ਐਕਟਿਵਾ ਵਾ ਉਹ ਸ਼ਮਾ ਦੀ ਆ, ਤੇ ਆਂਢ ਗੁਆਂਢ ਤੋਂ ਪੁੱਛਦੇ ਨੇ, ਕਿਉਂਕਿ ਉਹ ਜਿਹੜਾ ਘਰ ਨੂੰ ਤਾਲਾ ਲੱਗਿਆ ਹੋਇਆ ਸੀ ਜਿੱਥੇ ਐਕਟਿਵਾ ਖੜ੍ਹੀ ਸੀ। ਆਂਢ ਗੁਆਂਢ ਤੋਂ ਪੁੱਛਿਆ ਜਾਂਦਾ ਤਾਂ ਉਹ ਕਹਿੰਦੇ ਹਾਂਜੀ ਇੱਥੇ ਇੱਕ ਮਾਂ ਤੇ ਉਹਦਾ ਪੁੱਤ ਰਹਿੰਦੇ ਨੇ, ਦੋ ਜਣੇ ਇੱਥੇ ਰਹਿੰਦੇ ਨੇ, ਪਰ ਥੋੜ੍ਹੀ ਦੇਰ ਪਹਿਲਾਂ ਹੀ ਇੱਥੋਂ ਨਿਕਲ ਗਏ, ਉਹ ਬਹੁਤ ਕਾਹਲੀ ਕਾਹਲੀ ਦੇ ਵਿੱਚ ਨਿਕਲ ਗਏ। ਭੋਲੀ ਨੂੰ ਬਹੁਤ ਬੁਰੇ ਖਿਆਲ ਆਉਣ ਲੱਗ ਜਾਂਦੇ ਆ, ਸ਼ੱਕ ਪੈ ਜਾਂਦਾ, ਉਹ ਤੋਂ ਰਹਿ ਨਹੀਂ ਹੁੰਦਾ। ਸਾਰਿਆਂ ਨੂੰ ਕਹਿ ਕੇ ਘਰ ਦੇ ਤਾਲੇ ਤੁੜਵਾ ਲਏ ਜਾਂਦੇ ਆ। ਤਾਲੇ ਤੋੜ ਕੇ ਜਦੋਂ ਅੰਦਰ ਜਾਂਦੇ ਨੇ ਤਾਂ ਉਹਨਾਂ ਦੇ ਸਾਹ ਸੁੱਕ ਜਾਂਦੇ ਨੇ, ਕੰਬ ਜਾਂਦੇ ਨੇ, ਉਹ ਰੂਹ ਕੰਬ ਜਾਂਦੀ ਆ, ਕਿਉਂਕਿ ਅੰਦਰ ਸ਼ਮਾ ਦੀ ਡੈੱਡ ਬੋਡੀ ਪਈ ਸੀ। ਚੁੰਨੀ ਦੇ ਨਾਲ ਗਲਾ ਬੰਨ੍ਹਿਆ ਹੋਇਆ ਸੀ ਤੇ ਚਾਕੂ ਦੇ ਨਾਲ ਵੀ ਕੱਟ ਲਾਏ ਹੋਏ ਸੀ।
ਚੀਕਾਂ ਮਾਰਦੀ ਆ ਮਾਂ ਤੇ ਕੋਈ ਪੁਲਿਸ ਨੂੰ ਫੋਨ ਕਰਦਾ, ਪੁਲਿਸ ਮੌਕੇ ਤੇ ਪਹੁੰਚਦੀ ਆ, ਸਾਰਾ ਸਾਰਾ ਜਿਹੜਾ ਜਾਇਜ਼ਾ ਲੈਂਦੀ ਆ ਮੌਕੇ ਦਾ, ਦੇਖਦੀ ਆ, ਛਾਣਬੀਣ ਕਰਦੀ ਆ। ਤਾਂ ਇਸ ਤੋਂ ਬਾਅਦ ਜਦੋਂ ਪੋਸਟਮਾਰਟਮ ਲਈ ਬਾਡੀ ਭੇਜ ਦਿੱਤੀ ਜਾਂਦੀ ਆ, ਤਾਂ ਜਦੋਂ ਮਾਂ ਨਾਲ, ਭੋਲੀ ਨਾਲ ਗੱਲ ਕੀਤੀ ਜਾਂਦੀ ਆ, ਤਾਂ ਸਿੱਧਾ ਉਹ ਉਹਦਾ ਨਾਮ ਲੈ ਲੈਂਦੀ ਆ ਜੀ ਨਰਿੰਦਰ ਦਾ, ਕਿ ਇੱਦਾਂ ਇੱਦਾਂ ਸਾਰੀ ਕਹਾਣੀ ਉਹ ਉਹਨਾਂ ਨੂੰ ਦੱਸਦੀ ਆ। ਹੁਣ ਪੁਲਿਸ ਭਾਲ ਜਾਰੀ ਕਰਦੀ ਆ ਜੀ ਨਰਿੰਦਰ ਦੀ, ਤੇ ਉਹ ਉਹਦੇ ਜਿਹੜੇ ਸਾਰੇ ਪਾਸੇ ਪੋਸਟਰ, ਉਹਦੀਆਂ ਫੋਟੋਆਂ ਸਾਰੇ ਥਾਣਿਆਂ ਦੇ ਵਿੱਚ ਭੇਜੀਆਂ ਜਾਂਦੀਆਂ ਨੇ। ਤਾਂ ਪਤਾ ਲੱਗਦਾ ਦਿੱਲੀ ਪੁਰਾਣੀ ਸਬਜ਼ੀ ਮੰਡੀ ਆ, ਉਹਦੇ ਕੋਲ ਉਹ ਰਹਿ ਰਿਹਾ ਵਾ ਇਸ ਸਮੇਂ ਆਪਣੀ ਮਾਂ ਦੇ ਨਾਲ ਹੀ। ਪੰਜਾਬ ਪੁਲਿਸ ਦਿੱਲੀ ਪੁਲਿਸ ਦੀ ਮਦਦ ਦੇ ਨਾਲ ਉਹਨੂੰ ਫੜਦੀ ਆ ਤੇ ਦਿੱਲੀ ਤੋਂ ਪੰਜਾਬ ਲਿਆਉਂਦੀ ਆ। ਮਤਲਬ ਉਹਨੂੰ ਬਹੁਤ ਜਲਦ ਲੱਭ ਲਿਆ ਜਾਂਦਾ, ਨਰਿੰਦਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਤੇ ਇੱਥੇ ਲਿਆ ਕੇ ਜਦੋਂ ਜਲੰਧਰ ਪੁਲਿਸ ਉਹਨੂੰ ਪੁੱਛਤਾਛ ਕਰਦੀ ਆ ਵੀ ਤੂੰ ਇਹਨੂੰ ਕਿਵੇਂ ਮਾਰਿਆ, ਕਿਉਂ ਮਾਰਿਆ, ਤਾਂ ਉਹ ਸਾਰੀ ਸੱਚਾਈ ਪਹਿਲਾਂ ਤਾਂ ਉਹ ਟਾਲ ਮਟੋਲ ਕਰਦਾ ਰਿਹਾ, ਪਰ ਪੁਲਿਸ ਨੇ ਜਦੋਂ ਆਪਣੇ ਢੰਗ ਦੇ ਨਾਲ ਪੁੱਛਿਆ ਤਾਂ ਉਹ ਦੱਸਦਾ ਵਾ ਕਿ ਮੈਂ ਉਹਨੂੰ ਫੋਨ ਕਰਕੇ ਇੱਥੇ ਬੁਲਾਇਆ ਸੀ ਤੇ ਉਹ ਮੇਰੇ ਨਾਲ ਰਹਿਣਾ ਚਾਹੁੰਦੀ ਸੀ ਕਿਉਂਕਿ ਅਸੀਂ ਵਿਆਹ ਕਰਾਇਆ ਸੀ ਤੇ ਮੈਨੂੰ ਹੁਣ ਉਹਨੂੰ ਰੱਖਣ ਦੇ ਵਿੱਚ ਹਰਜ ਵੀ ਨਹੀਂ ਸੀ, ਮੈਂ ਉਹਨੂੰ ਰੱਖਣ ਦੇ ਲਈ ਤਿਆਰ ਹੋ ਗਿਆ ਸੀ, ਪਰ ਮੈਂ ਉਹਨੂੰ ਇੱਕ ਸ਼ਰਤ ਰੱਖੀ ਸੀ ਕਿ ਤੈਨੂੰ ਆਹ ਡਾਂਸਰ ਵਾਲਾ ਕੰਮ ਜਿਹੜਾ ਉਹ ਛੱਡਣਾ ਪਊਗਾ। ਪਰ ਇਸ ਗੱਲ ਤੋਂ ਉਹ ਮੁੱਕਰ ਜਾਂਦੀ ਆ, ਕਿਉਂਕਿ ਇਹਦੇ ਨਾਲ ਉਹ ਕਹਿੰਦੀ ਵੀ ਮੇਰੇ ਘਰ ਦਾ ਗੁਜ਼ਾਰਾ ਵਧੀਆ ਚੱਲਣ ਲੱਗ ਗਿਆ, ਮੈਂ ਕਿੱਥੇ ਜਾਊਂਗੀ। ਉਹ ਕਹਿੰਦੀ ਆ ਵੀ ਤੂੰ ਜੋ ਮਰਜ਼ੀ ਹੋਰ ਸ਼ਰਤ ਰੱਖ ਲੈ, ਮੈਂ ਡਾਂਸਰ ਦਾ ਕੰਮ ਨਹੀਂ ਛੱਡਣਾ। ਇਸ ਗੱਲ ਤੇ ਉਹਨੂੰ ਗੁੱਸਾ ਆ ਗਿਆ ਤੇ ਜਿਹੜਾ ਪੁਰਾਣਾ ਉਹ ਗੁੱਸਾ ਸੀ ਉਹ ਵੀ ਨਿਕਲ ਗਿਆ। ਇਹਨੇ ਆਪਣੀ ਮਾਂ ਨੂੰ ਬਾਥਰੂਮ ਦੇ ਵਿੱਚ ਬੰਦ ਕੀਤਾ, ਪਹਿਲਾਂ ਚੁੰਨੀ ਦੇ ਨਾਲ ਹੀ ਉਹਦਾ ਗਲਾ ਘੁੱਟਿਆ। ਜਦੋਂ ਦੇਖਿਆ ਵੀ ਇਹ ਨਹੀਂ ਮਰ ਰਹੀ ਤਾਂ ਚਾਕੂ ਲਿਆ ਕੇ ਉਹਦੀ ਜਿਹੜੀ ਗਰਦਨ ਤੇ ਕੱਟ ਲਾਏ, ਵਾਰ ਕਰਤੇ ਤੇ ਮੌਕੇ ਤੇ ਉਹਦੀ ਮੌਤ ਹੋ ਗਈ। ਉਸ ਤੋਂ ਬਾਅਦ ਇਹ ਇੰਨੇ ਘਬਰਾ ਗਏ ਦੋਨੋਂ ਜਿਹੜੇ ਨਰਿੰਦਰ ਤੇ ਉਹਦੀ ਮਾਂ, ਇਹ ਨਾਲ ਦੀ ਨਾਲ ਹੀ ਸਾਰੇ ਘਰ ਨੂੰ ਤਾਲੇ ਲਾ ਕੇ ਦਿੱਲੀ ਨੂੰ ਰਵਾਨਾ ਹੋ ਗਏ ਸੀ। ਕਿਸੇ ਦਾ ਕਹਿਣਾ ਸੀ ਕਿ ਮਾਂ ਵੀ ਇਹਦੇ ਵਿੱਚ ਇਨਵੋਲਵ ਸੀਗੀ, ਪਰ ਕਿਸੇ ਦਾ ਕਹਿਣਾ ਨਹੀਂ, ਮਾਂ ਇਹਦੇ ਵਿੱਚ ਇਨਵੋਲਵ ਨਹੀਂ ਸੀ, ਪਰ ਸਜ਼ਾ ਵਾ ਜਿਹੜੀ ਬਾਅਦ ਦੇ ਵਿੱਚ ਇਕੱਲੇ ਨਰਿੰਦਰ ਨੂੰ ਹੋਈ ਸੀਗੀ। ਤੇ ਦੋਸਤੋ, ਇੱਕ ਬਿਲਕੁਲ ਸੱਚੀ ਕਹਾਣੀ ਹੈ। ਇਹੋ ਜਿਹਾ ਕੁਝ ਸਮਾਜ ਦੇ ਵਿੱਚ ਹੁੰਦਾ ਕਿ ਝੂਠ ਲੋਕੀ ਬੋਲ ਕੇ ਬੜਾ ਕੁਝ ਕਰ ਲੈਂਦੇ ਆ। ਸ਼ਮਾ ਦੀ ਇਹ ਗਲਤੀ ਸੀ, ਸ਼ੁਰੂਆਤ ਉਹਨੇ ਕੀਤੀ ਕਿ ਉਹਨੂੰ ਦੱਸਣਾ ਚਾਹੀਦਾ ਸੀ ਕਿ ਉਹ ਕਿੰਨਰ ਆ। ਉਸ ਤੋਂ ਬਾਅਦ ਸਭ ਤੋਂ ਵੱਡੀ ਗਲਤੀ ਆ ਜਿਹੜੀ ਉਹ ਨਰਿੰਦਰ ਦੀ ਆ ਕਿ ਉਹਨੂੰ ਜਾਨੋਂ ਮਾਰਨਾ ਨਹੀਂ ਸੀ ਚਾਹੀਦਾ। ਜੇ ਉਹਨੂੰ ਨਹੀਂ ਰੱਖਣਾ ਚਾਹੁੰਦਾ ਸੀ, ਸਾਫ਼ ਮਨ੍ਹਾ ਕਰ ਦਿੰਦਾ। 13 ਸਾਲ ਕੱਢੇ ਸੀ, ਬਾਕੀ ਦੀ ਜ਼ਿੰਦਗੀ ਵੀ ਉਹ ਕੱਢ ਲੈਂਦੀ ਤੇ ਇਹ ਵੀ ਆਪਣੀ ਜ਼ਿੰਦਗੀ ਆ ਜਿਹੜੀ ਉਹ ਜਿਉਂ ਰਿਹਾ ਸੀ। ਹੁਣ ਕਿਸੇ ਨੂੰ ਮਾਰ ਕੇ ਆਪ ਜੇਲ੍ਹ ਦੇ ਵਿੱਚ ਆ, ਉਹਦਾ ਕੀ ਫਾਇਦਾ ਹੋਇਆ? ਸੋ ਦੋਸਤੋ, ਕਦੇ ਵੀ ਝੂਠ ਬੋਲ ਕੇ ਕਿਸੇ ਦੇ ਨਾਲ ਰਿਸ਼ਤਾ ਨਾ ਜੋੜੋ, ਅੰਜਾਮ ਬਹੁਤ ਭੈੜੇ ਹੋ ਸਕਦੇ ਆ। ਬਹੁਤ ਬਹੁਤ ਧੰਨਵਾਦ।